ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਥਾਣਾ ਡਿਵੀਜ਼ਨ ਨੰਬਰ 6 ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। 36 ਘੰਟਿਆਂ ਦੇ ਵਿੱਚ ਅੰਨ੍ਹੇ ਕਤਲ ਦੀ ਕੇਸ ਦੀ ਗੁੱਥੀ ਨੂੰ ਸੁਲਝਾ ਕੇ 6 ਮੁਜਰਮਾਂ ਨੂੰ ਕੀਤਾ ਗ੍ਰਿਫਤਾਰ। ਪ੍ਰੈਸ ਵਾਰਤਾ ਦੇ ਦੌਰਾਨ ADCP 2 Karambir Singh ਨੇ ਦਿੱਤੀ ਜਾਣਕਾਰੀ। ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fast news ਦੀ ਖਾਸ ਰਿਪੋਰਟ।
ਜੀ, ਬੁੱਧਵਾਰ 25 ਜੂਨ ਦੇ ਦਿਨ ਇੱਕ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਆ, ਉਹ ਗਿਆਸਪੁਰਾ ਚੌਂਕ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਲਵਾਰਿਸ ਹਾਲਤ ਦੇ ਵਿੱਚ ਇੱਕ ਨੀਲੇ ਡਰਮ ਦੇ ਵਿੱਚ ਬੰਦ ਕਰਕੇ ਜੋ ਰੱਖੀ ਹੋਈ ਸੀਗੀ, ਉਹ ਪੁਲਿਸ ਨੇ ਬਰਾਮਦ ਕੀਤੀ। ਇਤਲਾਹ ਆਉਣ ਤੇ ਪੁਲਿਸ ਨੇ ਅਨਨੋਨ ਬੰਦੇ ਦੇ ਉੱਤੇ ਮਰਡਰ ਦੀ FIR register ਕੀਤੀ, ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਇਨ 36 ਆਵਰਸ ਦੇ ਵਿੱਚ ਟਰੇਸ ਕਰਦਿਆਂ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ। ਇਸ ਸੰਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ DCP Rupinder sir ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਤੇ ਸੇਫ ਪੰਜਾਬ, ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ, ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦਿਆਂ ਇਸ ਮੁਕੱਦਮੇ ਦੇ ਵਿੱਚ 138/25 FIR ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ। ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸਾਦ, ਊਸ਼ਾ ਦੇਵੀ, ਨੀਰਜ ਕੁਮਾਰ, ਸੀਡੂ ਕੁਮਾਰ, ਜੈਵੀਰ, ਵਿਸ਼ਾਲ ਕੁਮਾਰ। ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ, ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ। ਇਹ ਵਕੂਆ ਜਿਹੜਾ ਹੈਗਾ, ਇਹ 23 ਤਰੀਕ ਦੀ ਵਾਰਦਾਤ ਹੈ। ਇਹ 23 ਤਰੀਕ ਨੂੰ ਮ੍ਰਿਤਕ ਦੀ ਆਇਡੈਂਟੀਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ। ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਰੂਟੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ ਦਾਰੂ ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ, ਜਿਹੜਾ ਕਿਰਾਏ ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ, ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ। ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵੱਧ ਗਈ ਤਾਂ ਇਹਨਾਂ ਨੇ, ਦੋਸ਼ੀਆਂ ਨੇ, ਨੀਰਜ ਕੁਮਾਰ ਅਤੇ ਸੀਡੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਦੇ ਉੱਤੇ ਹਮਲਾ ਕੀਤਾ ਅਤੇ ਗੁੱਝੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਛੱਡਤਾ, ਜਿਹਦੇ ਨਾਲ ਉਹਦੀ ਮੌਕੇ ਤੇ ਹੀ ਉੱਥੇ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬੋਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬੋਡੀ ਨੂੰ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਇੱਕ ਈ ਰਿਕਸ਼ਾ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕ ਕੋਲ ਲਿਜਾ ਕੇ ਖਾਲੀ ਪਲਾਟ ਦੇ ਵਿੱਚ ਬੋਡੀ ਡੰਪ ਕਰਤੀ।
ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਦੋਂ ਸੀਸੀਟੀਵੀ ਫੁਟੇਜਸ ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੇ ਬਿਆਨ ਲਏ, ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਇਆਂ ਜਿਹੜਾ ਈ ਰਿਕਸ਼ਾ ਚਾਲਕ ਸੀਗਾ, ਉਹਦੀ ਆਇਡੈਂਟੀਟੀ ਸਾਨੂੰ ਪਤਾ ਲੱਗੀ। ਉਹਦਾ ਨਾਮ ਸੀਗਾ ਰੋਹਿਤ ਕੁਮਾਰ, ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ। ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ, ਰੋਹਿਤ ਕੁਮਾਰ ਦੇ ਆਇਡੈਂਟੀਟੀ ਸ਼ਨਾਖਤ ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ, ਇਹ ਟਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦੱਸੀਆਂ ਵੀ ਇਹ ਕਿੰਨੇ ਵਜੇ ਬਾਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ। ਸੋ ਇਹ ਬਹੁਤ ਵੱਡੀ